ਪਰਨਾ ਡੈਮ ਵਾਪਸ ਆ ਗਿਆ, ਤੁਹਾਨੂੰ ਦੁਬਾਰਾ ਵਿਖਾਈਏ। ਆਹ ਦੇਖੋ ਖੂਹ ਹੈ ਜੀ, ਤੇ ਆਪਾਂ ਉੱਤਰ ਕੇ ਦੇਖਦੇ ਆ ਗੱਡੀ 'ਚ ਜਾ ਕੇ ਕਿ ਚੱਲਦਾ ਹੈ ਪਾਣੀ ਪੂਣੀ ਆਉਂਦਾ ਜਾਂ ਕਿੱਦਾਂ ਜੀ। ਪਾਣੀ ਹੈਗਾ ਜੀ ਵਿੱਚ, ਹਨਾ, ਪਾਣੀ ਹੈਗਾ ਜੀ। ਤੇ ਉਹ ਦੇਖੋ ਬਾਲਟੀ, ਤੇ ਆਪਾਂ ਪਾਣੀ ਭਰ ਕੇ ਦੇਖਦੇ ਨੇ। ਸਾਹਮਣੇ ਦੂਰ ਦੂਰ ਪਹਾੜ ਨਜ਼ਰ ਆਉਂਦੇ ਨੇ, ਵੀਡੀਓ ਚ I think ਨਹੀਂ, ਪਰ ਫਿੱਕੇ ਫਿੱਕੇ ਨੇ ਥੋੜੇ ਜਿਹੇ, ਕਿਉਂਕਿ ਬਿਲਕੁਲ ਨਾਲ ਆ ਜੀ। ਤੇ ਜਿਹੜੇ ਇੱਧਰ ਆ ਸਾਹਮਣੇ ਆ, ਆ ਦੂਜੇ ਪਾਸੇ ਦੇਖੋ ਜੀ, ਛੋਟੀ ਜਿਹੀ ਸੜਕ ਲੰਘਦੀ ਵਿੱਚੋਂ, ਬਿਲਕੁਲ ਪਹਾੜ ਨਜ਼ਰ ਆਉਣ ਲੱਗ ਗਏ ਨੇ ਜੀ। ਦੇਖੀ ਚੱਲੋ ਜੀ, ਬਹੁਤ ਘੈਂਟ ਨਜ਼ਾਰਾ ਜੀ। ਤੇ ਥੋੜੀ ਥੋੜੀ ਧੁੰਦ ਜੀ ਹੈ ਜੀ ਇੱਧਰ। ਜਾ ਰਹੇ ਆ ਤੇ ਇਹ ਹਾਈਵੇ ਵੱਲ ਨੂੰ ਅਸੀਂ ਜਾ ਰਹੇ ਆ ਜੀ, ਜਿਹੜੀ ਅਨੰਦਪੁਰ ਸਾਹਿਬ ਵੱਲ ਨੂੰ ਜਿਹੜੀ ਸੜਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਜੀ ਇਸ ਟਾਈਮ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਪੰਜਾਬ ਦੇ ਵਿੱਚ, ਤੇ ਬਹੁਤ ਘੈਂਟ ਏਰੀਆ ਜੀ। ਆ ਦੇਖੋ ਅਸੀਂ ਜਾ ਰਹੇ ਹਾਂ, ਤੇ ਇਹ ਹਾਈਵੇ ਵੱਲ ਨੂੰ ਅਸੀਂ ਜਾ ਰਹੇ ਹਾਂ ਜੀ, ਜਿਹੜੀ ਅਨੰਦਪੁਰ ਸਾਹਿਬ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਪਰ ਇੱਧਰੋਂ ਥੋੜੀ ਨਿੱਕੀ ਜਿਹੀ ਡੰਡੀ ਹੈ। ਤੇ ਆਪਾਂ ਤੁਹਾਨੂੰ ਪਤਾ ਆਪਾਂ ਵਿਜ਼ਿਟ ਕੀਤਾ ਜੀ ਤਾਂ ਕਿੱਕਰ ਲੌਜ, ਤੇ ਉਸ ਤੋਂ ਬਾਅਦ ਆਪਾਂ ਹੁਣ ਦੂਜੇ ਪਾਸੇ ਨੂੰ ਜਾ ਰਹੇ ਹਾਂ, ਦੁਬਾਰਾ ਫਿਰ ਵਾਪਸੀ ਕਰ ਰਹੇ ਹਾਂ ਜੀ ਉੱਧਰੋਂ। ਤੇ ਫਿਰ ਅੱਗੇ ਤੁਹਾਨੂੰ ਦਿਖਾਉਣਾ ਸਾਰਾ ਏਰੀਆ ਜੀ, ਬੜਾ ਦਿਲਚਸਪ ਜਿਹਾ ਏਰੀਆ ਸਾਰਾ। ਆਹ ਦੇਖੋ ਜੀ ਆਪਣਾ ਪਰਨਾ ਡੈਮ ਵਾਪਸ ਆ ਗਿਆ, ਤੁਹਾਨੂੰ ਦੁਬਾਰਾ ਵਿਖਾਈਏ। ਆਹ ਦੇਖੋ ਖੂਹ ਹੈ ਜੀ, ਤੇ ਆਪਾਂ ਉੱਤਰ ਕੇ ਦੇਖਦੇ ਆ ਗੱਡੀ 'ਚ ਜਾ ਕੇ ਕਿ ਚੱਲਦਾ ਹੈ ਪਾਣੀ ਪੂਣੀ ਆਉਂਦਾ ਜਾਂ ਕਿੱਦਾਂ ਜੀ। ਤੇ ਇੱਧਰ ਘਰ ਦੇਖ ਲਓ ਇਸ ਤਰ੍ਹਾਂ ਦੇ ਨੇ ਜੀ ਕੁਝ, ਤੇ ਘਰਾਂ ਘਰ ਉੱਚੇ ਨੀਵੇਂ ਜਿਹੇ ਨੇ, ਜਿਵੇਂ ਜਿਵੇਂ ਆ ਸੜਕ ਦੇਖੋ ਜੀ ਜਾ ਰਹੀ ਹੈ ਆ ਨੀਵੇਂ। ਇਹ ਏਰੀਆ ਜਿਹੜਾ ਜੀ ਇਹ ਪੰਜਾਬ ਦੇ ਵਿੱਚ ਹੀ ਆ, ਕਿਤੇ ਹੋਰ ਨਹੀਂ ਗਾ, ਇਹ ਪੰਜਾਬ 'ਚ ਜੀ, ਮਤਲਬ ਹਿਮਾਚਲ ਦੇ ਨਾਲ ਲੱਗਦਾ। ਤੇ ਬਾਕੀ ਘਰ ਦੇਖ ਲਓ ਉੱਚੇ ਉੱਚੇ ਬਣੇ ਹੋਏ ਨੇ, ਇੱਧਰ ਨੂੰ ਤਾਂ ਨੂੰ ਜਾ ਰਿਹਾ ਜੀ, ਤੇ ਆ ਜੀ, ਤੇ ਇੱਧਰ ਨੂੰ ਫਿਰ ਉੱਪਰ ਜਾ ਕੇ ਤੇ ਆਹ ਦੇਖੀਏ ਜੀ ਖੂਹ। ਲਓ ਜੀ, ਬਹੁਤ ਟਾਈਮ ਹੋ ਗਿਆ ਸੀ ਖੂਹ ਦੇਖਿਆ ਨੂੰ, ਤੇ ਹੁਣ ਆਪਾਂ ਚੈੱਕ ਕਰਦੇ ਹਾਂ ਜੀ ਜਾ ਕੇ।
ਪਾਣੀ ਭਰ
ਕਿਆ ਬਾਤ ਹੈ। ਹਾਂਜੀ, ਉਹ ਬੱਲੇ ਬੱਲੇ ਬੱਲੇ, ਦੇਖੋ ਜੀ ਤੁਸੀਂ ਕਿੰਨੀ ਡੂੰਘਾਈ ਹੈ ਜੀ ਇਹਦੀ।
ਪਾਣੀ ਭਰ ਕੇ
ਪਾਣੀ ਹੈਗਾ ਜੀ ਵਿੱਚ, ਹਨਾ, ਪਾਣੀ ਹੈਗਾ ਜੀ। ਤੇ ਉਹ ਦੇਖੋ ਬਾਲਟੀ, ਤੇ ਆਪਾਂ ਪਾਣੀ ਭਰ ਕੇ ਦੇਖਦੇ ਹਾਂ ਇਹਦੇ ਚੋਂ। ਲਿਆ ਯਾਰ ਫੜੀ ਮਾੜਾ ਜਿਹਾ, ਮੈਂ ਭਰ ਕੇ ਦੇਖਾਂ ਪਾਣੀ ਇਹਦੇ ਚੋਂ। ਇਹਦੇ ਚ ਕਿਸ ਤਰ੍ਹਾਂ ਪਹਿਲਾਂ ਕਰਨਾ ਕੀ ਹੈ, ਬਾਲਟੀ ਵਿੱਚ ਸੁੱਟ ਦਈਏ,
ਸੁੱਟੋ ਬਾਲਟੀ ਵਿੱਚ, ਸਿੱਧੀ ਨਾ ਸੁੱਟ ਦਿਓ, ਰੱਸਾ ਲਮਕਾਓ ਨਾ ਇੱਧਰੋਂ।
ਲਓ ਜੀ, ਕਿਵੇਂ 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 ਸੀ? ਨੇੜੇ ਆ ਕੇ ਅੱਛਾ ਅੱਛਾ ਅੱਛਾ, ਪਹਿਲਾਂ ਖਿੱਚ ਲਈਏ ਥੋੜਾ ਜਿਹਾ ਹਨਾ।
ਨਾ, ਰੱਸਾ ਵਿੱਚ ਲਮਕਾਓ ਨਾ। ਹਾਂ, ਹੂੰ,
ਚਲੋ ਲਓ ਜੀ, ਲਿਆਓ ਨੇੜੇ ਮਾੜਾ ਜਿਹਾ ਦਿਖਾਈਏ। ਆਹ ਲਓ ਜੀ, ਜਿੰਨਾ ਜਿੰਨਾ ਨੇ ਨਵੀਂ ਜਨਰੇਸ਼ਨ ਨੇ ਨਹੀਂ ਵੇਖਿਆ ਉਹ ਵੀ, ਵੈਸੇ ਅਸੀਂ ਵੀ ਨਵੇਂ ਆ, ਕੋਈ ਬਾਹਲੇ ਪੁਰਾਣੇ ਨਹੀਂ, ਪਰ ਸਾਡੇ ਟਾਈਮ 'ਚ ਖੂਹ ਹੁੰਦੇ ਸੀਗੇ। ਲਓ ਜੀ, ਜਾਣ ਦੀ ਲੱਗ ਥੱਲੇ, ਪਤਾ ਲੱਗ ਜੂਗਾ ਨਾ ਜਦੋਂ ਥੱਲੇ ਲੱਗ ਗਿਆ ਨਾਲ। ਮੈਨੂੰ ਲੱਗਦਾ ਥੋੜਾ ਹੀ ਰਹਿ ਗਿਆ ਹੋਰ ਅੱਗੇ, ਲੱਗ ਤਾਂ ਸਾਰੀ ਥੱਲੇ ਚੱਲ ਗਈ ਪਰ ਅਜੇ
ਥੱਲੇ ਲੱਗ ਗਿਆ,
ਲੱਗ ਗਿਆ ਜੀ। ਹਾਂ ਦੇਖੋ ਜੀ, ਨਜ਼ਰ ਆ ਰਿਹਾ ਹਾਂ, ਬਾਲਟੀ ਜਿਹੜੀ ਹੈ ਵਿੱਚ ਡੁੱਬ ਗਈ। ਲਿਆਓ ਹੁਣ, ਲਿਆਓ ਨੇੜੇ ਲਿਆਓ, ਵੇਖੀਏ।
ਪਹਿਲਾਂ ਪਾਣੀ ਥੱਲੇ ਡੁਬੋ ਨਾ ਚੰਗੀ ਤਰ੍ਹਾਂ।
ਹਾਂ ਹਾਂ, ਡੁੱਬ ਗਈ ਡੁੱਬ ਗਈ। ਆਹ ਦੇਖੋ, ਲਓ ਜੀ, ਡੁੱਬ ਗਈ ਹੈ।
ਚਲੋ
ਲਿਆਓ ਨੇੜੇ ਲਿਆਓ, ਜਦੋਂ ਉੱਪਰ ਆ ਗਿਆ ਵਿਖਾਇਓ। ਲਓ ਜੀ, ਭਰ ਗਿਆ, ਜ਼ੋਰ ਲੱਗ ਰਿਹਾ ਪੂਰਾ, ਪਰ ਲੈ ਕੇ ਆਉਣੀ ਹੈ ਬਾਲਟੀ ਸਾਰੀ ਬਾਹਰ ਜੀ। ਕਿਆ ਬਾਤ ਹੈ ਜੀ, ਇਹ ਵੀ ਇੱਕ ਐਡਵੈਂਚਰ ਹੈ ਜੀ ਬਣ ਕੇ ਰਹਿ ਗਿਆ ਸਾਡੇ ਵਾਲਿਆਂ ਵਰਗਿਆਂ ਵਾਸਤੇ, ਕਿਉਂਕਿ ਉੱਧਰ ਪੰਜਾਬ 'ਚ ਹੁਣ ਖੂਹ ਹੈ ਨਹੀਂ ਹੈ ਜੀ, ਲੁਪਤ ਹੋ ਗਈਆਂ ਨੇ ਚੀਜ਼ਾਂ।
ਲਓ ਨੇੜੇ ਆਓ, ਆ ਗਈ ਬਾਲਟੀ ਉੱਪਰ। ਇਹ ਆਹ ਲਓ, ਆਹ ਦੇਖੋ ਜੀ, ਬਾਲਟੀ ਪੂਰੀ ਭਰ ਕੇ ਆਈ ਹੈ।
ਯਾਰ ਪਾਣੀ ਵੀ ਸਾਫ਼।
ਤੇ ਹੁਣ ਪਾਣੀ ਦੇਖੋ ਜੀ ਨਿੱਤਰਿਆ ਹੋਇਆ ਆਇਆ। ਆ ਲਓ, ਹੁਣ ਮੈਂ ਬਾਹਰ ਕੱਢਦਾ ਬਾਲਟੀ ਨੂੰ ਥੋੜਾ ਜਿਹਾ ਫੜ ਕੇ, ਤੇ ਪਾਣੀ ਦੇਖਦੇ ਕਿਵੇਂ ਆ, ਕਿੰਨਾ ਕੁ ਠੰਡਾ ਹੈ ਜੀ ਤੇ ਕਿਸ ਤਰ੍ਹਾਂ ਦਾ।
ਬਹੁਤ ਠੰਡਾ ਪਾਣੀ।
ਲੈ ਆਓ ਜੀ, ਕਿਆ ਬਾਤ ਹੈ, ਬਹੁਤ ਠੰਡਾ ਪਾਣੀ ਹੈ ਜੀ, ਕਿਆ ਬਾਤਾਂ ਨੇ। ਲਓ ਜੀ, ਕੁਦਰਤ ਵਾਲੀਆਂ ਚੀਜ਼ਾਂ ਜੀ, ਚੈੱਕ ਕਰੋ ਤੁਸੀਂ। ਤੇ ਪਾਣੀ ਵੀ ਦੇਖੋ ਸਾਫ਼ ਨਿੱਤਰਿਆ, ਦੇਖੋ ਹੱਥ ਦੇਖੋ ਵਿੱਚ ਮੇਰਾ ਜੀ ਤੁਸੀਂ, ਕਿਆ ਬਾਤਾਂ ਨੇ, ਚੈੱਕ ਕਰੋ ਜੀ ਤੁਸੀਂ। ਇਹੋ ਜਿਹੀਆਂ ਚੀਜ਼ਾਂ ਹੁਣ ਆਪਾਂ ਨੂੰ ਕਿਤੇ ਨਹੀਂ ਮਿਲਦੀਆਂ, ਤੇ ਹੋਰ ਆਪਾਂ ਨੂੰ ਤੁਹਾਨੂੰ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਦਿਲ ਦਿਲਚਸਪ ਚੀਜ਼ਾਂ ਨੇ ਤੇ ਹੋਰ ਦਿਖਾਉਂਦੇ ਆ ਜੀ। ਸੋ ਆ ਜਾਓ ਜੀ। ਲੈ ਬਾਈ, ਹੁਣ ਚਾਹ ਪਿਆ ਦੇ ਯਾਰ ਕਿਰਾਂ, ਬੁਰਾ ਹਾਲ ਹੋ ਗਿਆ।
ਚਾਹ ਹੁਣ ਸਿੱਧਾ ਬ੍ਰੇਕ ਹੀ ਚਾਹ ਤੇ ਮਾਰਨੀ ਬਸ।
ਹਾਂ ਜੀ, ਤੇ ਚਾਹ ਨੂੰ ਤੁਹਾਨੂੰ ਪਤਾ ਜਦੋਂ ਤਿੰਨ ਚਾਰ ਵਜੇ ਦਾ ਟਾਈਮ ਹੋ ਜਾਂਦਾ ਨਾ ਜੀ, ਤੇ ਇੱਕ ਧੁੜਕੂ ਜਿਹਾ ਲੱਗ ਜਾਂਦਾ। ਤੇ ਦੇਖੋ ਜੀ, ਬੜਾ ਸ਼ਾਨਦਾਰ ਵਿਊ ਲੱਗ ਰਿਹਾ ਜੀ ਮੈਨੂੰ ਤੇ। ਆਹ ਦੇਖੋ, ਇਧਰਲੇ ਪਾਸੇ ਨਾ ਕਿੱਕਰਾਂ ਬਹੁਤ ਨੇ, ਤੇ ਇੱਕ ਨਾ ਮੈਂ ਇੱਥੇ ਵੇਖਿਆ ਨੇ ਕੜੀ ਪੱਤਾ ਨਹੀਂ ਹੁੰਦਾ ਜਿਹੜਾ ਕੜੀ ਪੱਤਾ, ਉਹਦੇ ਬੂਟੇ ਬਹੁਤ ਨੇ ਜੀ ਇੱਧਰ, ਤੇ ਉਹ ਪਿੱਛੇ ਰਹਿ ਗਏ ਆ। ਮੈਨੂੰ ਵੀਡੀਓ ਬਣਾਉਣ ਦਾ ਥੋੜਾ ਜਿਹਾ ਉੱਧਰ ਯਾਦ ਨਹੀਂ ਰਿਹਾ, ਜੇ ਅੱਗੇ ਆਏ ਮੈਂ ਜ਼ਰੂਰ ਦਿਖਾਵਾਂਗਾ। ਕਿੱਕਰਾਂ, ਕੜੀ ਪੱਤਾ ਵੇਖਿਆ ਇੱਕ ਮੈਂ ਜ਼ਿਆਦਾ, ਇੱਕ ਵਾਂਸ ਬਹੁਤ ਹੈ ਜੀ ਇੱਧਰ, ਵਾਂਸ ਕਾਫੀ ਨੇ ਜੀ ਇੱਧਰ। ਮੈਂ ਵੇਖਿਆ ਥੋੜੀ ਥੋੜੀ ਥਾਂ ਤੇ ਥੋੜੀ ਥੋੜੀ ਥਾਂ ਤੇ ਪੰਦਰਾਂ ਪੰਦਰਾਂ ਵੀਹ ਵੀਹ ਵਾਂਸ ਦਾ ਜਿਹੜਾ ਕਲਸਟਰ ਉਹ ਹੈਗਾ ਜੀ ਉੱਥੇ। ਹੁਣ ਆਹ ਦੇਖੋ, ਇੱਕ ਪਲੇਨ ਜਿਹਾ ਏਰੀਆ ਆ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਉੱਚਾ ਨੀਵਾਂ ਜਿਹੜੇ ਘਰ ਲੋਕਾਂ ਨੇ ਜਿਹੜੇ ਪਾਏ ਹੋਏ ਨੇ ਜੀ ਇੱਥੇ। ਆਹ ਦੇਖੋ ਜੀ, ਮੇਰੇ ਪਿੱਛੇ ਤੁਸੀਂ ਸਾਰੇ ਜਿਹੜੇ ਦਰਖਤ ਲੱਗੇ ਹੋਏ ਨੇ ਜੀ, ਇਹ ਪਪੂਲਰ ਹੈ ਜੀ ਸਾਰਾ। ਕੋਲ ਜਾ ਕੇ ਦੇਖ ਲੈਂਦੇ ਹਾਂ ਇੱਕ ਵਾਰ ਜੀ। ਵਿੱਚ ਥੱਲੇ ਪੱਠੇ ਬੀਜੇ ਹੋਏ ਨੇ ਜੀ, ਇੱਧਰ ਪਪੂਲਰ ਨੇ ਜੀ। ਇਸ ਤਰ੍ਹਾਂ ਦੀ ਕੁਝ ਵੈਜੀਟੇਸ਼ਨ ਹੈ। ਸਾਹਮਣੇ ਦੂਰ ਦੂਰ ਪਹਾੜ ਨਜ਼ਰ ਆਉਂਦੇ ਨੇ, ਵੀਡੀਓ ਚ I think ਨਹੀਂ, ਪਰ ਫਿੱਕੇ ਫਿੱਕੇ ਨੇ ਥੋੜੇ ਜਿਹੇ, ਕਿਉਂਕਿ ਬਿਲਕੁਲ ਨਾਲ ਆ ਜੀ। ਤੇ ਜਿਹੜੇ ਇੱਧਰ ਆ ਸਾਹਮਣੇ ਆ, ਆ ਦੂਜੇ ਪਾਸੇ ਦੇਖੋ ਜੀ, ਛੋਟੀ ਜਿਹੀ ਸੜਕ ਲੰਘਦੀ ਵਿੱਚੋਂ, ਆਮ ਸੜਕਾਂ ਨਾਲੋਂ ਜਿਹੜੀਆਂ ਪਿੰਡਾਂ ਜਾਂਦੀਆਂ ਉਹਦੇ ਨਾਲੋਂ ਥੋੜੀ ਜਿਹੀ ਛੋਟੀ ਹੈ ਜੀ ਇਹ ਸੜਕ। ਤੇ ਇੱਧਰ ਵਾਲੇ ਜਿਹੜੇ ਪਪੂਲਰ ਆਏ ਦੇਖੋ, ਇਹ ਪੂਰਾ ਪਲਿਆ ਹੋਇਆ ਜੀ, ਇੱਕ ਵਣ ਬਣਿਆ ਪਿਆ ਜੀ। ਆਹ ਦੇਖੋ, ਇਸ ਤਰ੍ਹਾਂ ਦੀ ਇੱਥੇ ਕੁਛ ਜਿਹੜੀ ਹੈ ਵੈਜੀਟੇਸ਼ਨ ਉਹ ਹੈਗੀ ਹੈ ਜੀ। ਤੇ ਏਰੀਆ ਬਹੁਤ ਘੈਂਟ ਹੈ, ਵਿਊ ਬਹੁਤ ਘੈਂਟ ਆਉਂਦਾ ਜੀ। ਆਹ ਦੇਖੋ ਜੀ ਤੁਸੀਂ, ਬਿਲਕੁਲ ਵਧੀਆ, ਮਤਲਬ ਜੀ ਲੱਗਦਾ ਜੀ ਇੱਧਰ ਸ਼ਾਂਤੀ ਬਹੁਤ ਹੈ ਤੇ ਹਰਿਆਵਲ ਬਹੁਤ ਹੈ ਜੀ। ਲਓ ਜੀ, ਆਪਾਂ ਨੂਰਪੁਰ ਬੇਦੀ ਸ਼ਹਿਰ ਕੀਤਾ ਹੋਇਆ ਜੀ ਕ੍ਰਾਸ, ਤੇ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਜਾ ਰਹੇ ਹਾਂ। ਤੇ ਚਾਹ ਦੀ ਭਾਲ ਚਾਹ ਤੁਹਾਨੂੰ ਪਤਾ ਹੈ ਜੀ, ਚਾਹ ਨਹੀਂ ਪੀਤੀ ਹੈਗੀ, ਤੇ ਹੁਣ ਆਪਾਂ ਚਾਹ ਪੀਣੀ ਹੈ ਜੀ, ਤੇ ਫਿਰ ਦੇਖਦੇ ਹਾਂ ਅੱਗੇ ਹੋਰ ਸਿਸਟਮ, ਆਪਾਂ ਫਿਰ ਕਿੱਧਰਲੇ ਪਾਸੇ ਜਾਣਾ ਹੈ ਜੀ। ਲਓ ਜੀ, ਹਿਮਾਚਲ ਦੇ ਵਿੱਚ ਆਪਾਂ ਐਂਟਰ ਹੋ ਚੱਲੇ ਹਾਂ। ਸਾਹਮਣੇ ਦੇਖੋ ਜੀ, ਹੁਣ ਤਾਂ ਕੈਮਰੇ ਦੇ ਵਿੱਚ ਬਿਲਕੁਲ ਪਹਾੜ ਨਜ਼ਰ ਆਉਣ ਲੱਗ ਗਏ ਨੇ ਜੀ। ਦੇਖੀ ਚੱਲੋ ਜੀ, ਬਹੁਤ ਘੈਂਟ ਨਜ਼ਾਰਾ ਜੀ। ਤੇ ਥੋੜੀ ਥੋੜੀ ਧੁੰਦ ਜੀ ਹੈ ਜੀ ਇੱਧਰ, ਥੋੜਾ ਫੌਗੀ ਜਿਹਾ ਹੈ ਜੀ ਮੌਸਮ ਦੇਖੋ ਜੀ। ਤੇ ਆਹ ਕੋਈ ਦਰਿਆ ਵਗੈਰਾ ਹੈ ਜੀ, ਤੇ ਸੁੱਕਾ ਹੋਇਆ, ਪਾਣੀ ਨਹੀਂ ਹੈਗਾ ਇਹਦੇ ਵਿੱਚ। ਆਹ ਦੇਖੋ ਜੀ, ਕਰੋ ਚੈੱਕ, ਤੇ ਸਨਸੈਟ ਹੋ ਰਿਹਾ, ਆਹ ਚੈੱਕ ਕਰੋ ਜੀ।
ਰੁਕ ਕੇ ਦੇਖਦੇ ਹਾਂ ਜੀ ਇੱਕ ਵਾਰੀ ਵਿਊ ਇੱਥੋਂ ਦਾ। ਆ ਲਓ ਜੀ, ਉੱਤਰ ਜਾਂਦੇ ਹਾਂ ਆਪਾਂ। ਆਹ ਚੈੱਕ ਕਰੋ ਜੀ, ਕਿੰਨੀ ਵਧੀਆ ਸਿਸਟਮ ਹੈ ਜੀ ਇੱਥੇ। ਵੈਜੀਟੇਸ਼ਨ ਦੇਖੋ ਤੁਸੀਂ, ਤੇ ਇੰਨੇ ਜ਼ਿਆਦਾ ਪੈਬਲਸ ਨੇ ਜੀ ਇਹਦੇ ਵਿੱਚ ਦਰਿਆ 'ਚ, ਦੇਖੋ ਤੁਸੀਂ, ਬੱਲੇ ਬੱਲੇ। ਆ ਵੇਖੀ ਯਾਰ ਮਨਦੀਪ, ਆਈ ਯਾਰ, ਦੇਖੀ ਪੈਬਲਸ ਦੇ ਕਿੰਨੇ ਪਏ ਨੇ ਦਰਿਆ ਦੇ ਵਿੱਚ। ਤਾਂ ਇੱਧਰ ਚੱਲ ਵੀ ਰਿਹਾ ਜੀ ਪਾਣੀ, ਆ ਦੇਖੋ, ਆਹ ਪਾਣੀ ਚੱਲ ਰਿਹਾ ਜੀ ਇੱਧਰ। ਤੇ ਉਹ ਸਾਹਮਣੇ ਵੀ ਦੇਖੋ, ਜਿਹੜੇ ਆ ਸਾਰੇ ਨਜ਼ਰ ਆ ਰਹੇ ਨੇ ਨਾ ਜੀ, ਇਹ ਆਹ ਵਾਲੇ ਜਿੱਥੇ ਮੈਂ ਉਂਗਲ ਕੀਤੀ, ਸਾਰੇ ਪੈਬਲਸ ਨੇ। ਇਹ ਯਾਰ ਸਾਰੇ ਰੁੜ ਕੇ ਆਏ ਹੁਣ ਫਿਰ, ਹਨਾ?
ਹਾਂ, ਇਹ ਇੱਧਰ ਨੂੰ ਵਗਦਾ।
ਹਨਾ? ਕਿਵੇਂ?
ਇੱਧਰੋਂ ਵਗਦਾ, ਇੱਧਰੋਂ ਆਉਂਦਾ ਤੇ ਇੱਧਰਲੇ ਪਾਸੇ ਉਹ ਵੱਡੇ ਦਰਿਆ ਨਾਲ ਅਟੈਚ ਹੁੰਦਾ ਉਹ ਉੱਧਰ।
ਹਾਂ ਹਾਂ, ਹਾਂ ਬਈ ਹਾਂ, ਉਹ ਦੇਖੋ ਜੀ ਤੁਸੀਂ ਇੱਧਰਲੇ ਪਾਸੇ ਵੀ, ਮੈਂ ਉੱਧਰ ਵੀ ਉਹ ਦੇਖ ਕਿੰਨਾ ਭਰਿਆ ਪਿਆ ਯਾਰ, ਮੈਂ ਤਾਂ ਪਹਿਲੀ ਵਾਰੀ ਵੇਖਿਆ। ਆਹ ਤਾਂ ਪਾਣੀ ਤਾਂ ਇੱਧਰੋਂ ਜਾ ਰਿਹਾ ਪਰ ਥੋੜਾ ਹੈ, ਹੁਣ ਡੂੰਘਾ ਪਤਾ ਨਹੀਂ ਕਿੰਨਾ ਕੁ ਹੋਊਗਾ। ਦੂਰ ਤੱਕ ਦੇਖੋ ਜੀ ਪਹਾੜ ਹੀ ਪਹਾੜ ਨੇ। ਤੇ ਆਪਾਂ ਦੇਖ ਕੇ ਜੇ ਸੜਕ ਪਾਰ ਕਰਦੇ ਹਾਂ ਜੀ। ਇੱਧਰਲੇ ਪਾਸਿਓਂ ਆਪਾਂ ਗੱਡੀ ਆਪਣੀ ਇੱਥੇ ਖਿਲਾਰਤੀ ਹੈ ਜੀ ਸਾਈਡ ਦੇ ਉੱਤੇ। ਤੇ ਆ ਜਾ ਯਾਰ ਜੇ ਆਉਣਾ ਹਨਾ। ਉਹ ਦੇਖ, ਕੀ ਬਾਤ ਹੈ। ਦੇਖੋ ਜੀ, ਕਰੋ ਚੈੱਕ। ਮੈਂ ਥੋੜਾ ਜਿਹਾ ਉਰਾਂ ਹੀ ਰੱਖਾਂਗਾ, ਕਿਤੇ ਮੋਬਾਈਲ ਨਾ ਵਿੱਚ ਡਿੱਗ ਜੇ। ਜੇ ਡਿੱਗ ਗਿਆ ਤਾਂ ਸਮਝੋ ਗਿਆ ਜੀ। ਤੇ ਚੈੱਕ ਕਰੋ ਵਿਊ ਬਹੁਤ ਸੋਹਣਾ, ਸਾਹਮਣੇ ਪਹਾੜ। ਥੋੜਾ ਜਿਹਾ ਜਿਵੇਂ ਜਿਵੇਂ ਸ਼ਾਮ ਹੁੰਦੀ ਜਾਂਦੀ ਹੈ ਨਾ, ਤੇ ਠੰਡਕ ਹੁੰਦੀ ਜਾਂਦੀ ਹੈ ਮੌਸਮ ਦੇ ਵਿੱਚ ਜੀ। ਤੇ ਆਹ ਜਿਹੜੇ ਪੁਲ ਤੇ ਮੈਂ ਖੜਾ ਹਾਂ ਜੀ, ਇਹ ਜਦੋਂ ਕੋਈ ਚੀਜ਼ ਲੰਘਦੀ ਐ ਐਂ ਕਰਦਾ ਜੀ, ਹਿੱਲਦਾ। ਸੋ ਘੈਂਟ ਨਜ਼ਾਰਾ ਜੀ, ਸਾਰੇ ਜਣੇ ਜਰੂਰ ਹਿਮਾਚਲ ਜਾਓ, ਬਹੁਤ ਵਧੀਆ ਵਿਊ ਨੇ ਜੀ, ਚੈੱਕ ਕਰੋ। ਅਜੇ ਫਿਰ ਫਿਲਹਾਲ ਆਪਾਂ ਪੰਜਾਬ 'ਚ ਆ, ਪਰ ਨਾਲ ਨਾਲ ਹਿਮਾਚਲ ਹੈ ਜੀ। ਤੇ ਆਹ ਦੇਖੋ ਜੀ ਸੜਕ ਹੈ ਤੇ ਕਿੰਨਾ ਪਿਆਰਾ ਵਿਊ ਹੈ ਜੀ, ਨਾਲ ਨਾਲ ਪਹਾੜ ਨੇ ਇੱਧਰ ਸਾਹਮਣੇ ਬਿਲਕੁਲ ਜੀ। ਤੇ ਇੱਧਰ ਨਾਲ ਨਾਲ ਜਾ ਰਹੀ ਸੜਕ। ਬਾਹਰ ਨਾ ਮੌਸਮ ਇਸ ਵੇਲੇ ਮਤਲਬ ਆਪਣੇ ਇੱਧਰ ਪਟਿਆਲਾ ਸਾਈਡ ਜਿਵੇਂ ਗਰਮੀ ਹੁੰਦੀ ਹੈ, ਪਰ ਇੱਧਰ ਨਾ ਇਸ ਵੇਲੇ ਜਿਵੇਂ ਠੰਡਾ ਠੰਡਾ ਹੈ ਨਾ, ਜਿਵੇਂ ਫੀਲ ਹੋਣ ਲੱਗ ਗਿਆ, ਜਿਵੇਂ ਆਪਾਂ ਸਿਆਲ ਦੇ ਵਿੱਚ ਬਾਈਕ ਵਗੈਰਾ ਤੇ ਜਾਂਦੇ ਹਾਂ, ਸਵੇਰੇ ਸਵੇਰੇ ਠੰਡੀ ਹਵਾ ਵੱਜਦੀ ਹੈ, ਉਵੇਂ ਫੀਲ ਹੋਣ ਲੱਗ ਗਿਆ ਜੀ। ਥੋੜ੍ਹੀ ਜਿਹੀ ਠੰਡਕ ਹੈ ਇੱਧਰ ਉੱਧਰ ਨਾਲੋਂ, ਮਤਲਬ ਕਿ ਮੇਰੇ ਹਿਸਾਬ ਨਾਲ ਪੰਜ ਛੇ ਡਿਗਰੀ ਟੈਂਪਰੇਚਰ ਦਾ ਜਿਹੜਾ ਫਰਕ ਹੋਊਗਾ ਜੀ। ਤੇ ਆਹ ਦੇਖੋ ਜੀ, ਮੌਂਕੀ ਨਜ਼ਰ ਆਉਣ ਲੱਗ ਪਏ ਨੇ ਜੀ ਵਿੱਚ ਖੜੇ ਹੋਏ ਨੇ ਨਾਲ ਨਾਲ। ਤੇ ਇਸ ਤਰ੍ਹਾਂ ਛੋਟੀਆਂ ਛੋਟੀਆਂ ਨਹਿਰਾਂ ਵਿੱਚ ਆਉਂਦੀਆਂ ਰਹਿੰਦੀਆਂ ਨੇ ਜੀ। ਤੇ ਸਾਹਮਣੇ ਮਾਂ ਨੈਣਾ ਦੇਵੀ ਦਾ ਮੰਦਿਰ ਸਾਹਮਣੇ ਨਜ਼ਰ ਆ ਰਿਹਾ ਜੀ। ਉਹ ਦੇਖੋ ਪਹਾੜੀ ਜਿਹੜੀ ਸਾਹਮਣੇ ਜੀ, ਉਹ ਦੇਖੋ। ਉਹ ਉੱਧਰ ਵੀ ਜਾਵਾਂਗੇ ਜੀ, ਕੋਸ਼ਿਸ਼ ਪੂਰੀ ਹੈ। ਲਓ ਜੀ, ਚਾਹ ਪੀਣ ਲਈ ਰੁਕੇ ਆ ਢਾਬੇ ਤੇ। ਆ ਦੇਖੋ ਜੀ, ਫੋਨ ਫੋਨ ਲਾਈਏ ਚਾਰਜ ਤੇ, ਬੈਟਰੀਆਂ ਹੋ ਗਈਆਂ ਨੇ ਲੋ, ਤੇ ਪਾਵਰ ਬੈਂਕ ਯਾਰ ਚਾਰਜ ਕਰਨਾ ਭੁੱਲ ਗਿਆ। ਤੇ ਹੁਣ ਆਪਾਂ ਇੱਥੇ ਬੈਠ ਕੇ ਚਾਹ ਪੀਂਦੇ ਆ ਆਪਣੇ। ਲਓ ਜੀ, ਚਾਹ ਆਪਣੀ ਆ ਗਈ ਹੈ ਤੇ ਲੱਗੇ ਆ ਪੀਣ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਸੋ ਅੱਗੇ ਹੋਰ ਵਧੀਆ ਵਧੀਆ ਵਲੌਗ ਪਾਵਾਂਗੇ, ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you ਜੀ ਫॉर ਵਾਚਿੰਗ this vlog.